ਗੁਰਦਾਸਪੁਰ ਦੇ ਕਸਬਾ ਹਰਗੋਬਿੰਦਪੁਰ ਦੇ ਪਿੰਡ ਬਿਠਵਾ ਵਿੱਚ ਦਰ ਸ਼ਾਮ ਉਸ ਵੇਲੇ ਸੰਸਨੀ ਫੈਲ ਗਈ ਜਦੋਂ 2-13 ਚਾਪਸੀ ਪੁਰਾਣੀ ਰਣਜੀਤੇ ਚੱਲਦਿਆਂ ਆਮੋ ਸਾਹਮਣੇ ਲਲਕਾਰੇ ਮਾਰਦੇ ਹੋ ਗਏ ਤਕਰਾਰ ਸ਼ੁਰੂ ਹੋ ਗਈ ਤਕਰਾਰ ਵੇਖਦਿਆਂ ਖੂਨੀ ਤਕਰਾਰ 'ਚ ਬਦਲ ਗਈ ਦੋ ਗੁੱਟਾਂ ਚਾਹਮੋ ਸਾਹਮਣੇ ਹੋਈ ਸਿੱਧੀ ਫਾਇਰਿੰਗ 'ਚ ਦੋ ਨੌਜਵਾਨਾਂ ਦੀ ਮੌਤ ਹੋਣ ਦੀ ਪੁਸ਼ਟੀ ਹੈ ਜੋ ਸਾਹਮਣੇ ਆਈ ਹੈ ਡਾਕਟਰ ਦਾ ਕਹਿਣਾ ਹੈ ਕਿ ਪਿੰਡ ਬਿਠਵਾ ਦੇ ਰਹਿਣ ਵਾਲੇ ਬਲਜੀਤ ਸਿੰਘ ਤੇ ਸ਼ਮਸ਼ੀਰ ਸਿੰਘ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ ਜਿਨ੍ਹਾਂ ਦੇ ਮ੍ਰਿਤਕ ਸਰੀਰ ਪੋਸਟਮਾਰਟਮ ਲਈ ਭੇਜ ਦਿੱਤੇ ਗਏ ਨੇ ਦੂਜੇ ਪਾਸ ਨਾ ਪਈ ਡਾਕਟਰ ਇਕਮਦੀਪ ਸਿੰਘ ਤੇ ਲੋਕ ਸੁਣੋ ਬਿਟਾਲਾ ਐਮਰਜੈਂਸੀ ਸਾਡੇ ਕੋਲ ਚਾਰ ਕੇਸ ਆਏ ਸੀਗੇ ਅੱਜ ਗਨਸ਼ਾਟ ਅਲੈਜਡ ਗਨਸ਼ਾਟ ਦੀ ਇਸਪੀਜ਼ਨ ਆ ਇੱਕ ਅੰਗਰੇਸ ਸਿੰਘ ਆ ਸਾਡੇ ਕੋਲ ਅ ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਤੋਂ ਇੱਕ ਹੈ ਸੁਰਿੰਦਰ ਸਿੰਘ ਅ ਪੁੱਤਰ ਸੁਰਤਾ ਸਿੰਘ ਪਿੰਡ ਵਿਠਵਾ ਤੋਂ ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ ਇਹਨਾਂ ਨੂੰ ਆਪਾਂ ਰੈਫਰ ਕੀਤਾ ਗੁਰਨਾਨਕ ਹੋਜੜਾ ਦਾ ਮਸਰ ਉਸ ਤੋਂ ਬਾਅਦ ਸਾਡੇ ਕੋਲ ਕੇਸ ਆਇਆ ਇੱਕ ਬਲਜੀਤ ਸਿੰਘ ਪੁੱਤਰ ਗੋਤਾ ਸਿੰਘ ਪਿੰਡ ਬਿਠਵਾ ਤੇ ਸ਼ਮਚੇਰ ਸਿੰਘ ਪੁੱਤਰ ਨਰੰજન ਸਿੰਘ ਪਿੰਡ ਬਿਠਵਾ ਇਹ ਸਾੜਕੋ ਬ੍ਰਾਡਡਡ ਆਏ ਨੇ ਇਹਨਾਂ ਦੀ ਆਪਾਂ ਹੁਣ ਬੋਡੀ ਸ਼ਿਫਟ ਕਰਵਾਈ ਹੈ ਪੋਸਮਾਰਟਮ ਦੀ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ ਫੂ ਪ੍ਰੋਪਰ ਕਾਰਵਾਈ ਤੋਂ ਬਾਅਦ ਰਿਪੋਰਟ ਮਿਲੇਗੀ ਜਿਹਦੇ ਦੇਖਿਆ ਵੀ ਜਨ ਸਿੰਘ ਨੇ ਜਿਹਨ ਗ੍ਰਾਮਣ ਦੀ ਤਾਂ ਇਹ ਮਰਦ ਸੀ ਲੱਗਦਾ ਹਮ ਕੇ ਨਜ਼ਰ ਵਿੱਚ ਗਨ ਸ਼ਾਟ ਲੱਗਦਾ ਹੈ ਬਾਕੀ ਫੋਰਨ ਬੋਡੀ ਹੈ ਇਹ ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ ਜਦੋਂ ਪ੍ਰੋਪਰ ਤਿਆਰ ਹੋ ਗਈ ਉਦੋਂ ਕਨਫਰਮ ਹੋਏਗਾ ਨਾਲ ਬਾਕੀ ਵੀ ਹਿਸਟਰੀ ਹੈਗੀ ਐ ਲੜਾਈ ਝਗੜੇ ਦੀ ਗੁਰਦਾਸਪੁਰ ਦੇ ਕਸਬਾ ਹਰਗੋਬਿੰਦਪੁਰ ਪਿੰਡਾ ਪਿੰਡਾ ਬਿਠਵਾ ਵਿੱਚ ਦਰ ਸ਼ਾਮ ਉਸ ਵੇਲੇ ਸਨਸਨੀ ਫੈਲ ਗਈ ਜਾਂ 213 ਚਾਪਸੀ ਪੁਰਾਣੀ ਰਣਜੀਤੇ ਚੱਲਦੀਆਂ ਆਮੋ ਸਾਹਮਣੇ ਲਲਕਾਰੇ ਮਾਰਦੇ ਹੋ ਗਏ ਤਕਰਾਰ ਸ਼ੁਰੂ ਹੋ ਗਈ ਤਕਰਾਰ ਵੇਖਦਿਆਂ ਖੂਨੀ ਤਕਰਾਰ ਚ ਬਦਲ ਗਈ ਦੋ ਗੁੱਟਾਂ ਚਾਮੋ ਸਾਹਮਣੇ ਹੋਈ ਸਿੱਧੀ ਫਾਇਰਿੰਗ ਦੇ ਦੋ ਨੌਜਵਾਨਾਂ ਦੀ ਮੌਤ ਹੋਣ ਦੀ ਪੁਸ਼ਟੀ ਹੈ ਜੋ ਸਾਹਮਣੇ ਆਈ ਹੈ ਡਾਕਟਰ ਦਾ ਕਹਿਣਾ ਹੈ ਕਿ ਪਿੰਡ ਬਿਠਵਾ ਦੇ ਰਹਿਣ ਵਾਲੇ ਬਲਜੀਤ ਸਿੰਘ ਸ਼ਮਸ਼ੀਰ ਸਿੰਘ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ ਜਿਨ੍ਹਾਂ ਦੇ ਮ੍ਰਿਤਕ ਸਰੀਰ ਪੋਸਟਮਾਰਟਮ ਲਈ ਭੇਜ ਦਿੱਤੇ ਗਏ ਨੇ ਦੂਜੇ ਪਾਸੇ ਪ ਨਾ ਫਿਰ ਡਾਕਟਰ ਇਕਮਦੀਪ ਸਿੰਘ ਤੇ ਉਹ ਲੋ ਸੁਣੋ ਬਿਟਾਲਾ ਐਮਰਜੈਂਸੀ ਸਾਡੇ ਕੋਲ ਨਾ ਚਾਰ ਕੇਸ ਆਏ ਸੀਗੇ ਅੱਜ ਗਨਸ਼ਾਟ ਅਲੈਜਡ ਗਨਸ਼ਾਟ ਦੀ ਇਸਪੀਰੀਜ਼ਨ ਆ ਇੱਕ ਅੰਗਰੇਸ ਸਿੰਘ ਆਇਆ ਸਾਡੇ ਕੋਲ ਅ ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਤੋਂ ਇੱਕ ਹੈ ਸੁਰਿੰਦਰ ਸਿੰਘ ਅ ਪੁੱਤਰ ਸੁਰਤਾ ਸਿੰਘ ਪਿੰਡ ਵਿਠਵਾ ਤੋਂ ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ ਇਹਨਾਂ ਨੂੰ ਆਪਾਂ ਰੈਫਰ ਕੀਤਾ ਗੁਰੂ ਨਾਨਕ ਹਸਪਤਾਲ ਅਮਰ ਸਰ ਉਸ ਤੋਂ ਬਾਅਦ ਸਾਡੇ ਕੋਲ ਕੇਸ ਆਇਆ ਇੱਕ ਬਲਜੀਤ ਸਿੰਘ ਪੁੱਤਰ ਮੋਤਾ ਸਿੰਘ ਪਿੰਡ ਵਿਠਵਾ ਤੇ ਸ਼ਮਸ਼ੀਰ ਸਿੰਘ ਪੁੱਤਰ ਨਰਿੰਦਰ ਸਿੰਘ ਪਿੰਡ ਵਿਠਵਾ ਇਹ ਸਾੜ ਕੋ ਬਰਾਡ ਡੈਡ ਆਏ ਨੇ ਇਹਨਾਂ ਦੀ ਆਪਾਂ ਬੋਡੀ ਸ਼ਿਫਟ ਕਰਵਾਈ ਹੈ ਪੋਸਮੋਰਟਮ ਜੀ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ ਫੂ ਪ੍ਰੋਪਰ ਕਾਰਵਾਈ ਤੋਂ ਬਾਅਦ ਕੋਰ ਮਿਲੇਗੇ ਜਿਹਦੇ ਦੇਖਦੇ ਆਂ ਜਿਹੜੇ ਸਿੰਘ ਨੇ ਜਿਹਨੂੰ ਗ੍ਰਾਮਣ ਕੀਤਾ ਪਹਿਲੀ ਮਗਰ ਸੀ ਨਾ ਹਮ ਕੇ ਨਯਰ ਵਿੱਚ ਗਨ ਸ਼ਾਟ ਲੱਗਦਾ ਹੈ ਬਾਕੀ ਫੋਰਨ ਬੋਡੀ ਹੈ ਇਹ ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ ਜਦੋਂ ਪ੍ਰੋਪਰਟ ਤਿਆਰ ਹੋਗੀ ਉਦੋਂ ਕਨਫਰਮ ਹੋਏਗਾ ਨਾਲ ਬਾਕੀ ਵੀ ਹਿਸਟਰੀ ਹੈਗੀ ਹੈ ਲੜਾਈ ਝਗੜੇ ਦੀ